ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਹਰੇ ਪਿਆਜ਼ ਤੇ ਨਿਊਟਰੀ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਇਹ ਆਪਾਂ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਪਾਣੀ ਗਰਮ ਕਰਨ ਲਈ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਹਦੇ ਵਿੱਚ ਨਿਊਟਰੀ ਪਾ ਦੇਵਾਂਗੇ। ਮੈਂ ਇੱਕ ਬਾਉਲ ਭਰ ਕੇ ਨਿਊਟਰੀ ਜਿਹੜੀ ਲਈ ਹੈ, ਨਿਊਟਰੀ ਨੂੰ ਆਪਾਂ 3-4 ਮਿੰਟ ਲਈ ਉਬਾਲ ਲਵਾਂਗੇ। ਨਿਊਟਰੀ ਨੂੰ ਉਬਾਲਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕੀ ਹੋਏਗਾ ਕਿ ਇਹ ਸੌਫਟ ਹੋ ਜਾਏਗਾ ਤੇ ਇਹਦੇ ਵਿੱਚ ਜਿਹੜੀ ਸਮੈਲ ਆਉਂਦੀ ਹੈ ਉਹ ਨਿਕਲ ਜਾਏਗੀ ਚੰਗੀ ਤਰ੍ਹਾਂ ਦੇ ਨਾਲ। ਨਿਊਟਰੀ ਉਬਾਲ ਲਈ ਹੈ ਤੇ ਮੈਂ ਗੈਸ ਬੰਦ ਕਰ ਦਿੱਤੀ ਹੈ ਤੇ ਜਿਹੜਾ ਪਾਣੀ ਬਹੁਤ ਜ਼ਿਆਦਾ ਗਰਮ ਹੈ ਤੇ ਹੁਣ ਆਪਾਂ ਨਿਊਟਰੀ ਨੂੰ ਇਹ ਵਾਲੇ ਪਾਣੀ ਚੋਂ ਕੱਢ ਕੇ ਠੰਡੇ ਪਾਣੀ ਦੇ ਵਿੱਚ ਪਾ ਦੇਣਾ ਹੈ। ਠੰਡੇ ਪਾਣੀ ਦੇ ਵਿੱਚ ਪਾ ਕੇ ਫਿਰ ਆਪਾਂ ਇਹਨੂੰ ਘੁੱਟ ਕੇ ਨਿਚੋੜ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਹੁਣ ਆਪਾਂ ਇਹਨੂੰ ਹੱਥ ਦੇ ਨਾਲ ਘੁੱਟ ਕੇ ਨਿਚੋੜ ਲੈਣਾ ਤੇ ਸਾਰੀ ਨਿਊਟਰੀ ਜਿਹੜੀ ਨਿਚੋੜ ਕੇ ਆਪਾਂ ਅਲੱਗ ਪਲੇਟ ਦੇ ਵਿੱਚ ਪਾ ਲੈਣੀ ਹੈ। ਸਾਰੀ ਨਿਊਟਰੀ ਮੈਂ ਨਿਚੋੜ ਕੇ ਅਲੱਗ ਪਲੇਟ ਦੇ ਵਿੱਚ ਪਾ ਲਈ ਹੈ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਕੜਾਹੀ ਦੇ ਵਿੱਚ ਹੁਣ ਆਪਾਂ ਤੇਲ ਪਾਵਾਂਗੇ। ਤੇਲ ਮੈਂ ਵੱਡੇ 4 ਚਮਚ ਪਾ ਰਹੀ ਹਾਂ, ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਜਿਹੜਾ ਜ਼ਿਆਦਾ ਜਾਂਦਾ ਹੈ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਾਂਗੇ। ਮੈਂ ਸਰ੍ਹੋਂ ਦਾ ਤੇਲ ਲਿਆ, ਤੁਸੀਂ ਜਿਹੜਾ ਕੁਕਿੰਗ ਆਇਲ ਖਾਂਦੇ ਉਹੀ ਪਾ ਲਿਓ। ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਅੱਧਾ ਕੁ ਚਮਚ ਜੀਰਾ ਤੇ 4 ਲਾਲ ਮਿਰਚਾਂ ਪਾ ਦੇਵਾਂਗੇ ਸਾਬਤ, ਤੇ ਨਾਲ ਹੀ 2 ਕੁ ਚਮਚ ਬਰੀਕ ਬਰੀਕ ਕੱਟਿਆ ਹੋਇਆ ਲਸਣ ਇਹਦੇ ਵਿੱਚ ਪਾ ਦੇਵਾਂਗੇ ਤੇ ਲਸਣ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਫਰਾਈ ਕਰ ਲਵਾਂਗੇ। ਜਦੋਂ ਲਸਣ ਫਰਾਈ ਹੋ ਜਾਏਗਾ ਤੇ ਫਿਰ ਆਪਾਂ ਇਹ ਮਿਰਚਾਂ ਤੇ ਥੋੜ੍ਹਾ ਜਿਹਾ ਲਸਣ ਜਿਹੜਾ ਤੇਲ ਸਮੇਤ ਆਪਾਂ ਕੱਢ ਲੈਣਾ ਇੱਕ ਅਲੱਗ ਕੌਲੀ ਦੇ ਵਿੱਚ। ਇਹ ਅੱਗੇ ਕਿੱਥੇ ਯੂਜ਼ ਕਰਨਾ ਤੁਹਾਨੂੰ ਮੈਂ ਦਿਖਾ ਦੇਵਾਂਗੀ ਵੀਡੀਓ ਦੇ ਵਿੱਚ। ਲਸਣ ਫਰਾਈ ਹੋ ਗਿਆ ਤਾਂ ਹੁਣ ਆਪਾਂ ਇਹਦੇ ਵਿੱਚ ਹਰੇ ਪਿਆਜ਼ ਦਾ ਜਿਹੜਾ ਸਫੇਦ ਵਾਲਾ ਹਿੱਸਾ ਹੈ, ਇਹ ਮੈਂ ਪਤਲੀ ਪਤਲੀ ਸਲਾਈਸ ਦੇ ਵਿੱਚ ਕੱਟ ਲਿਆ ਹੈ। ਇਹ ਆਪਾਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਇਹਨੂੰ ਆਪਾਂ ਨਹੀਂ ਪਕਾਉਣਾ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਪਿਆਜ਼ ਜਿਹੜੇ ਹਲਕੇ ਜਿਹੇ ਫਰਾਈ ਹੋ ਗਏ ਤਾਂ ਹੁਣ ਮੈਂ ਸੈਂਟਰ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਬਣਾ ਰਹੀ ਹਾਂ ਤੇ ਇਹਦੇ ਵਿੱਚ ਆਪਾਂ ਪਾਵਾਂਗੇ 1.5 ਕੁ ਚਮਚ ਬੇਸਨ ਦੇ। ਬੇਸਨ ਦੇ ਨਾਲ ਗ੍ਰੇਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਦੇਖਣ ਦੇ ਵਿੱਚ ਵੀ ਔਰ ਖਾਣ ਦੇ ਵਿੱਚ ਵੀ। ਤੇ ਬੇਸਨ ਨੂੰ ਆਪਾਂ ਭੁੰਨ ਲੈਣਾ ਪਹਿਲੇ ਚੰਗੀ ਤਰ੍ਹਾਂ ਦੇ ਨਾਲ। 30 ਕੁ ਸਕਿੰਟ ਦੇ ਲਈ ਆਪਾਂ ਬੇਸਨ ਨੂੰ ਜਿਹੜਾ ਹੈ ਤੇਲ ਦੇ ਵਿੱਚ ਭੁੰਨਾਂਗੇ ਤੇ ਫਿਰ ਆਪਾਂ 30 ਸਕਿੰਟ ਲਈ ਪਿਆਜ਼ ਦੇ ਨਾਲ ਵੀ ਇਹਨੂੰ ਭੁੰਨ ਲਵਾਂਗੇ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਮੈਂ ਕਿਸ ਤਰੀਕੇ ਦੇ ਨਾਲ ਬੇਸਨ ਜਿਹੜਾ ਭੁੰਨ ਕੇ ਤਿਆਰ ਕਰ ਲਿਆ। ਤੇ ਹੁਣ ਆਪਾਂ ਇਹਨੂੰ ਪਿਆਜ਼ ਦੇ ਨਾਲ ਵੀ ਮਿਕਸ ਕਰਕੇ ਚੰਗੀ ਤਰ੍ਹਾਂ ਦੇ ਨਾਲ 30 ਕੁ ਸਕਿੰਟ ਲਈ ਭੁੰਨ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮਸਾਲੇ। ਮਸਾਲੇ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਪਾਉਂਦੀ ਹਾਂ, ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਹੀ ਸਬਜ਼ੀ ਜਿਹੜੀ ਹੈ ਬਣਾ ਕੇ ਮੈਂ ਤਿਆਰ ਕਰਦੀ ਹਾਂ। ਧਨੀਆ ਪਾਊਡਰ ਅੱਧਾ ਚਮਚ ਪਾ ਰਹੀ ਹਾਂ, ਅੱਧਾ ਚਮਚ ਹਲਦੀ ਪਾਊਡਰ ਦਾ ਤੇ ਨਮਕ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ। ਪਿਆਜ਼ ਜਿਹੜੇ ਆ ਜਦੋਂ ਪੱਕਦੇ ਆ ਤੇ ਬਹੁਤ ਹੀ ਘੱਟ ਹੋ ਜਾਂਦੇ ਆ ਤੇ ਨਮਕ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਹੋ, ਪਰ ਮੈਂ ਅੱਧਾ ਕੁ ਚਮਚ ਨਮਕ ਜਿਹੜਾ ਨਾਲ ਹੀ ਇਹਦੇ ਪਾ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇਹਨਾਂ ਨੂੰ 30 ਕੁ ਸਕਿੰਟ ਲਈ ਮਸਾਲਿਆਂ ਨੂੰ ਪਹਿਲੇ ਆਪਾਂ ਪਕਾ ਲਵਾਂਗੇ।
ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ ਤਿੰਨੋਂ ਚੀਜ਼ਾਂ ਨੂੰ ਮੈਂ ਇਕੱਠੇ ਗ੍ਰਾਈਂਡ ਕਰਕੇ ਇਹਨਾਂ ਦਾ ਪੇਸਟ ਬਣਾ ਲਿਆ। ਦੋ ਹਰੀਆਂ ਮਿਰਚਾਂ, ਚਾਰ ਟਮਾਟਰ ਤੇ ਇੱਕ ਟੁਕੜਾ ਅਦਰਕ ਦਾ ਮੈਂ ਲਿਆ ਸੀ। ਤੇ ਹੁਣ ਆਪਾਂ ਮਿਕਸ ਕਰ ਲਵਾਂਗੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਤੜਕਾ ਜਿਹੜਾ ਤੇਲ ਨਹੀਂ ਛੱਡ ਦਿੰਦਾ ਔਰ ਗਾੜਾ ਨਹੀਂ ਹੋ ਜਾਂਦਾ। ਤੇ ਲਗਾਤਾਰ ਚਲਾਉਂਦੇ ਹੋਏ ਇਹਨੂੰ ਪਕਾਉਣਾ, ਕਿਉਂਕਿ ਆਪਾਂ ਇਹਦੇ ਵਿੱਚ ਬੇਸਣ ਪਾਇਆ ਤੇ ਬੇਸਣ ਜਿਹੜਾ ਤਲੇ ਦੇ ਨਾਲ ਚਿਪਕ ਸਕਦਾ। ਤੁਸੀਂ ਦੇਖ ਸਕਦੇ ਹੋ ਤੜਕਾ ਜਿਹੜਾ ਸਾਡਾ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਵੱਡੇ 2-3 ਚਮਚ ਆਪਾਂ ਇਹਦੇ ਵਿੱਚ ਦਹੀਂ ਜਿਹੜਾ ਇਹ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰ ਦੇਵਾਂਗੇ। ਦਹੀਂ ਪਾਉਣ ਤੋਂ ਪਹਿਲਾਂ ਗੈਸ ਬਿਲਕੁਲ ਫਲੇਮ ਜਿਹੜੀ ਹੈ ਲੋ ਕਰ ਲੈਣੀ ਹੈ ਗੈਸ ਦੀ, ਨਹੀਂ ਤਾਂ ਫਿਰ ਦਹੀਂ ਜਿਹੜਾ ਫਟ ਜਾਂਦਾ ਹੈ। ਤਾਂ ਹੁਣ ਕੌਲੀ ਜਿਹੜੀ ਦਹੀਂ ਵਾਲੀ ਸੀ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਵੀ ਘੋਲ ਕੇ ਇਹਦੇ ਵਿੱਚ ਹੀ ਪਾ ਦੇਵਾਂਗੇ। ਤੇ ਲਗਾਤਾਰ ਚਲਾਉਂਦੇ ਹੋਏ ਤੜਕੇ ਨੂੰ ਹੁਣ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਤੜਕੇ ਦੇ ਉੱਤੇ ਤੈਰ ਕੇ ਤੇਲ ਨਹੀਂ ਆ ਜਾਂਦਾ ਉਦੋਂ ਤੱਕ। ਇਸ ਤਰੀਕੇ ਨਾਲ ਕੀ ਹੋਏਗਾ, ਜਿਹੜਾ ਬੇਸਣ ਦੇ ਵਿੱਚ ਹਲਕੀ ਫੁਲਕੀ ਕਚੈਨ ਰਹਿ ਗਈ ਉਹ ਵੀ ਨਿਕਲ ਜਾਏਗੀ, ਜਿਹੜੇ ਮਸਾਲੇ ਉਹ ਵੀ ਵਧੀਆ ਤਰੀਕੇ ਦੇ ਨਾਲ ਪੱਕ ਜਾਣਗੇ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੇਲ ਜਿਹੜਾ ਤੈਰ ਕੇ ਉੱਪਰ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਹਰੇ ਪਿਆਜ਼ ਦਾ ਹਰਾ ਹਿੱਸਾ ਜਿਹੜਾ ਇਹ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਭੂਕਾਂ ਵੀ ਕਹਿੰਦੇ ਆ, ਤੁਸੀਂ ਇਹਨਾਂ ਨੂੰ ਕੀ ਕਹਿੰਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨੂੰ ਮੈਂ ਧੋਣ ਤੋਂ ਬਾਅਦ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ ਹੋਇਆ। ਨਾਲ ਹੀ ਇਹਦੇ ਆਪਾਂ ਸੋਇਆ ਚੰਕਸ ਪਾ ਦੇਵਾਂਗੇ ਤੇ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਜਿਹੜਾ ਪਾ ਦੇਵਾਂਗੇ। ਪਾਣੀ ਜਿਹੜਾ ਇੱਕ ਗਲਾਸ ਹੀ ਪਾਣਾ, ਇਸ ਤੋਂ ਵੱਧ ਨਹੀਂ ਪਾਣਾ, ਕਿਉਂਕਿ ਪਿਆਜ਼ ਇਹ ਜਿਹੜੇ ਪੱਕਦੇ ਆ ਜਦੋਂ, ਉਦੋਂ ਆਪਣਾ ਪਾਣੀ ਬਹੁਤ ਜ਼ਿਆਦਾ ਛੱਡਦੇ ਆ, ਇਸ ਕਾਰਨ ਇਹਦੇ ਵਿੱਚ ਪਾਣੀ ਜਿਹੜਾ ਘੱਟ ਪਾਣਾ। ਤੇ ਹੁਣ ਆਪਾਂ ਇਹਨੂੰ ਇੱਦਾਂ ਹੀ ਖੁੱਲ੍ਹਾ ਛੱਡ ਕੇ 10 ਮਿੰਟ ਲਈ ਪਕਾਵਾਂਗੇ ਲੋ ਫਲੇਮ ਦੇ ਉੱਤੇ। ਸਿਰਫ 10 ਮਿੰਟ ਇਹਨੂੰ ਆਪਾਂ ਪਕਾਉਣਾ ਲੋ ਫਲੇਮ ਦੇ ਉੱਤੇ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਮਿਕਸ ਕਰ ਲਵਾਂਗੇ ਆਪਾਂ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੁਸੀਂ। 10 ਮਿੰਟ ਇਹਨੂੰ ਮੈਂ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਸਬਜ਼ੀ ਅੱਗੇ ਨਾਲੋਂ ਵੀ ਕਿੰਨੀ ਜ਼ਿਆਦਾ ਪਤਲੀ ਜਿਹੜੀ ਹੋ ਗਈ ਹੈ, ਰਸਲੀ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਟਮਾਟਰ ਪਾ ਦੇਵਾਂਗੇ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਪਰ ਸਬਜ਼ੀ ਦੇਖਣ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ, ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਇਸ ਕਾਰਨ ਮੈਂ ਇਹਦੇ ਵਿੱਚ ਟਮਾਟਰ ਪਾ ਰਹੀ ਹਾਂ। ਪਿਆਜ਼ ਜਿਹੜੇ ਜਦੋਂ ਪੱਕਦੇ ਆ ਤੇ ਆਪਣੀ ਮਿਠਾਸ ਬਹੁਤ ਜ਼ਿਆਦਾ ਛੱਡਦੇ, ਇਸ ਕਾਰਨ ਮੈਂ ਟਮਾਟਰਾਂ ਦੀ ਕੁਆਂਟਿਟੀ ਇਹਦੇ ਵਿੱਚ ਜ਼ਿਆਦਾ ਰੱਖੀ ਹੈ। ਤੇ ਟਮਾਟਰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਇਹਦੇ ਵਿੱਚ। ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਤੇ ਗਰਮ ਮਸਾਲਾ, ਤੇ ਦੋਨਾਂ ਚੀਜ਼ਾਂ ਨੂੰ ਫਿਰ ਤੋਂ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਮਿਕਸ ਤੇ ਗੈਸ ਜਿਹੜੀ ਹੈ ਬੰਦ ਕਰ ਦੇਵਾਂਗੇ ਤੇ ਗਰਮਾ ਗਰਮ ਸਬਜ਼ੀ ਜਿਹੜੀ ਹੈ ਸਰਵ ਕਰ ਲਵਾਂਗੇ। ਸਬਜ਼ੀ ਮੈਂ ਪਲੇਟ ਦੇ ਵਿੱਚ ਸਰਵ ਕਰ ਰਹੀ ਹਾਂ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਔਰ ਟੈਕਸਚਰ ਦੇਖੋ ਕਿੰਨਾ ਵਧੀਆ ਹੈ। ਦੇਖਣ ਦੇ ਵਿੱਚ ਜਿੰਨੀ ਵਧੀਆ ਲੱਗ ਰਹੀ ਹੈ, ਉਨੀ ਹੀ ਵਧੀਆ ਖਾਣ ਦੇ ਵਿੱਚ ਵੀ ਬਣ ਕੇ ਤਿਆਰ ਹੋਈ ਹੈ। ਤੇ ਸਾਰੀ ਸਬਜ਼ੀ ਪਹਿਲੇ ਸਰਵ ਕਰ ਲੈਂਦੇ ਹਾਂ। ਸਬਜ਼ੀ ਮੈਂ ਸਰਵ ਕਰ ਲਈ। ਹੁਣ ਮੈਂ ਜਿਹੜੀਆਂ ਲਾਲ ਮਿਰਚਾਂ, ਲਸਣ ਤੇ ਥੋੜ੍ਹਾ ਜਿਹਾ ਤੇਲ ਤੇ ਜੀਰਾ ਮਿਕਸ ਕੀਤਾ ਹੋਇਆ ਜਿਹੜਾ ਫਰਾਈ ਕੀਤਾ ਸੀ, ਉਹ ਕੱਢਿਆ ਸੀ, ਹੁਣ ਆਪਾਂ ਇਹਦੇ ਉੱਤੇ ਗਾਰਨਿਸ਼ ਕਰ ਦੇਵਾਂਗੇ। ਤੇ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਦੱਸਣਾ ਬਿਲਕੁਲ ਵੀ ਨਾ ਭੁੱਲਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਮੇਰੇ ਚੈਨਲ Punjabi masala tadka ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।